ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਖੜੇ ਆ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਜਿਵੇਂ ਤੁਹਾਨੂੰ ਜਾਣਕਾਰੀ ਆ,
ਇੱਧਰ ਪਿੱਛੇ ਨੂੰ ਹੋ ਜਾ ਮਾੜਾ ਜਿਹਾ, ਇੱਥੇ ਆਈ ਤੁਸੀਂ ਵੀ ਨਾ।
ਰੰਗਰੇਟੇ ਗੁਰ ਕੇ ਬੇਟੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਹੋਰਾਂ ਦਾ ਅੱਜ ਪ੍ਰਕਾਸ਼ ਦਿਹਾੜਾ ਤੇ ਵੱਖ-ਵੱਖ ਥਾਵਾਂ ਤੇ ਪੰਜ ਸਤੰਬਰ ਨੂੰ ਉਹਨਾਂ ਦੇ ਜਨਮ ਦਿਹਾੜੇ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਸਮਾਗਮ ਕਰਵਾਏ ਜਾਂਦੇ ਆ, ਨਗਰ ਕੀਰਤਨ ਸਜਾਏ ਜਾਂਦੇ ਆ, ਵੱਖ-ਵੱਖ ਥਾਵਾਂ ਤੇ ਲੰਗਰ ਲਾਏ ਜਾਂਦੇ ਆ, ਕੀਰਤਨ ਸਮਾਗਮ ਕਰਾਏ ਜਾਂਦੇ ਆ। ਪਰੰਤੂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਕਾਰਨ ਬਹੁਤੇ ਹਲਕਿਆਂ ਦੇ ਵਿੱਚ ਜਿਹੜੀ ਹੜ੍ਹ ਦੀ ਮਾਰ ਵਿੱਚ ਪਰਿਵਾਰ ਆ ਗਏ, ਉਹਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ, ਫਸਲਾਂ ਦਾ, ਜਾਨਵਰਾਂ ਦਾ, ਘਰਾਂ ਦਾ। ਤੇ ਫਿਰ ਸੰਗਤਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਇਸ ਵਾਰ ਨਗਰ ਕੀਰਤਨ ਸਜਾਉਣ ਦੀ ਥਾਂ ਤੇ ਵੀ ਉਹਨਾਂ ਹੜ੍ਹ ਪੀੜਤ ਲੋਕਾਂ ਲਈ ਰਾਹਤ ਸਮੱਗਰੀ ਪਹੁੰਚਾਈ ਜਾਵੇ। ਜਿਹੜੇ ਖਰਚੇ ਸਮਾਗਮਾਂ ਤੇ ਕੀਤੇ ਜਾਂਦੇ ਸੀ, ਉਹਨਾਂ ਦੀ ਥਾਂ ਤੇ ਜਿਹੜਾ ਲੋਕਾਂ ਦੀ ਸਹਾਇਤਾ ਲਈ ਇੱਕ ਉਪਰਾਲਾ ਕੀਤਾ ਜਾਵੇ। ਇਹ ਸਾਰੀ ਜਿਹੜੀ ਤੁਸੀਂ ਦੇਖ ਰਹੇ ਆ ਸੰਗਤ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਸੇਵਕ ਨੇ ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਸੰਗਤ ਆ ਤੇ ਇੱਕ ਟਰਾਲੀ ਪੂਰੀ ਜਿਹੜੀ ਹੈਗੀ ਆ ਲੰਗਰ ਸਵੇਰ ਤੋਂ ਸ- ਜਿਹੜਾ ਪਕਾ ਕੇ ਪ੍ਰਸ਼ਾਦਾ ਵੀ ਤਿਆਰ ਕੀਤਾ ਗਿਆ ਬੀਬੀਆਂ ਵੱਲੋਂ। ਨਾਲ ਦੀ ਨਾਲ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਆ। ਜਿੰਨਾ ਖਰਚਾ ਸਮਾਗਮ ਤੇ ਕੀਤਾ ਜਾਣਾ ਸੀ, ਉਸੇ ਅ, ਜਿਹੜੇ ਖਰਚੇ ਦੇ ਵਿੱਚ ਇਹ ਰਾਹਤ ਸਮੱਗਰੀ ਤੇ ਸੇਵਾਦਾਰ ਇਸ ਵੇਲੇ ਪੂਰੇ ਤਿਆਰ ਆ ਉਹਨਾਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾਣ ਲਈ। ਜਿਹੜੇ ਜਾਣਕਾਰੀ ਦੇਣਗੇ ਇੱਥੋਂ ਦੇ ਜਿਹੜੇ ਪ੍ਰਬੰਧਕ, ਤੇ ਦੱਸ ਦਈਏ ਵੀ ਇਹ ਇਸ ਵੇਲੇ ਹਰ ਵਿਅਕਤੀ, ਹਰ ਪ੍ਰਾਣੀ ਇਸ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਲਈ ਜਾ ਰਿਹਾ। ਬੀਬੀਆਂ ਨੇ ਜਿਨ੍ਹਾਂ ਨੇ ਸਵੇਰ ਤੋਂ ਪ੍ਰਸ਼ਾਦਾ ਤਿਆਰ ਕੀਤਾ, ਇਸ ਗੁਰੂ ਘਰ ਦੇ ਨਾਲ ਜੁੜੇ ਹੋਏ ਸੇਵਕ ਦੇ ਤੌਰ ਤੇ ਇਹਨਾਂ ਵੱਲੋਂ ਅੱਜ ਲੰਗਰ ਤਿਆਰ ਕਰਕੇ ਉਹਨਾਂ ਲੋਕਾਂ ਦੇ ਲਈ ਭੇਜਿਆ ਜਾ ਰਿਹਾ ਤੇ ਇਹ ਪ੍ਰਬੰਧਕ ਨੇ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਹੈਗੇ ਆ ਸੇਵਕ, ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਅੱਜ ਦਾ ਜਿਹੜਾ ਸਮਾਗਮ ਬਹੁਤ ਵੱਡਾ ਸਮਾਗਮ ਸੀਗਾ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ, ਤੇ ਨਾਲ ਦੀ ਨਾਲ ਇਸ Sarpanch Today ਤੇ ਸੰਗਤਾਂ ਵੱਲੋਂ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈਆਂ ਵੀ ਦਿੰਦੇ ਆ ਤੇ ਉਹਨਾਂ ਅ, ਲੋਕਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ ਜਿਹੜੇ ਹੜ੍ਹ ਦੇ ਨਾਲ, ਪਾਣੀ ਦੇ ਨਾਲ ਪ੍ਰਭਾਵਿਤ ਹੋਇਆ, ਜਿਨ੍ਹਾਂ ਦਾ ਜਾਨ ਮਾਲ ਦਾ ਕਾਫੀ ਨੁਕਸਾਨ ਹੋਇਆ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਲੰਗਰ ਤੁਸੀਂ ਤਿਆਰ ਕੀਤਾ, ਨਾਲ ਦੀ ਨਾਲ ਸੁੱਕੀ ਰਸਦ ਲੈ ਕੇ ਜਾ ਰਹੇ ਹੋ, ਇਹ ਕਿਵੇਂ ਫੁਰਨਾ ਬਣਿਆ?
ਹਾਂਜੀ। ਬਸ ਬਾਬਾ ਜੀ, ਵੀ ਬਹੁਤ ਜ਼ਿਆਦਾ ਦੁਨੀਆ ਦਾ ਬਹੁਤ ਨੁਕਸਾਨ ਹੋ ਗਿਆ ਹੜ੍ਹ ਆਉਣ ਕਰਕੇ, ਬਹੁਤ ਜ਼ਿਆਦਾ ਦਰਿਆਵਾਂ ਦੇ ਵਿੱਚ ਪਾਣੀ ਆ ਗਿਆ। ਸੋਚਿਆ ਵੀ ਬਾਬਾ ਜੀ ਨਗਰ ਕੀਰਤਨ ਅਸੀਂ ਕਰਨਾ ਸੀਗਾ ਤੇ ਉਸ ਨੂੰ ਅਸੀਂ ਕੈਂਸਲ ਕੀਤਾ ਤੇ ਜਿਹੜੀ ਰਾਹਤ ਸਮੱਗਰੀ ਹੈ ਸਾਰੀ ਅਸੀਂ ਉੱਥੇ ਪਹੁੰਚਾ ਰਹੇ ਹਾਂ ਸੰਗਤ ਨੂੰ। ਸੁੱਕੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਸਾਰੀਆਂ ਸੰਗਤਾਂ ਦੇ ਸੰਯੋਗ ਦੇ ਨਾਲ, ਬੀਬੀਆਂ ਦੇ ਸੰਯੋਗ ਦੇ ਨਾਲ, ਸਾਰੇ ਵੀਰਾਂ ਦੇ ਸੰਯੋਗ ਦੇ ਨਾਲ, ਸਾਡੇ ਗੁਰੂ ਗੁਰੂ ਘਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਯੋਗ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ ਜੀ।
ਤੇ ਕੀ ਚ- ਕਹਿਣਾ ਚਾਹੋਗੇ ਬਾਕੀ ਸੰਗਤਾਂ ਨੂੰ?
ਬਾਕੀ ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ, ਹੋਰ ਵੀ ਵੱਧ ਤੋਂ ਵੱਧ ਸੰਗਤਾਂ ਜਿੰਨੀਆਂ ਵੀ ਜਾ ਸਕਦੀਆਂ ਨੇ, ਕੋਈ ਸੁੱਕੀ ਰਸਤ, ਕੋਈ ਪ੍ਰਸ਼ਾਦਾ ਪਾਣੀ, ਕਿਸੇ ਵੀ ਕੋਈ ਵੀ ਤਰ੍ਹਾਂ ਦੀ ਸਹਾਇਤਾ, ਕੋਈ ਡਾਕਟਰੀ ਸਹਾਇਤਾ, ਕਿਸੇ ਪ੍ਰਕਾਰ ਦੀ ਸਹਾਇਤਾ ਸੰਗਤਾਂ ਨੂੰ ਵੱਧ ਤੋਂ ਵੱਧ ਲਿਜਾਣੀ ਚਾਹੀਦੀ ਹੈ, ਕਿਉਂਕਿ ਇਹੀ ਆਪਣਾ ਮਨੋਰਥ ਬਣਦਾ ਹੈ, ਫਿਰ ਹੀ ਆਪਣਾ ਜੀਵਨ ਸਫਲਾ ਹੋਣਾ। ਜੇ ਆਪਾਂ ਕਿਸੇ ਦੀ ਦਇਆ ਕਰਾਂਗੇ, ਕਿਸੇ ਦੀ ਕਿਰਪਾ ਕਰਾਂਗੇ, ਫਿਰ ਸਤਿਗੁਰੂ ਦੀ ਰਹਿਮਤ ਹੁੰਦੀ ਹੈ, ਫਿਰ ਵਾਹਿਗੁਰੂ ਦੀ ਰਹਿਮਤ ਬਣਦੀ ਹੈ।
ਇਹ ਨੌਜਵਾਨ ਵੀ ਖੜੇ ਆ ਜਿਨ੍ਹਾਂ ਨੇ ਅੱਜ ਸੇਵਾ ਲਈ ਕਮਰ ਕਸਾ ਕਸਿਆ, ਉੱਥੇ ਜਾ ਕੇ ਆਪਣੇ ਹੱਥੀਂ ਵੀ ਸੇਵਾ ਕਰਨਗੇ, ਨਾਲ ਦੀ ਨਾਲ ਜਿਹੜਾ ਹੈਗਾ ਇਹ ਰਸਦ ਸਮੱਗਰੀ ਜਿਹੜੀ ਹੈਗੀ ਆ ਇਹ ਵੀ ਲਿਜਾਈ ਜਾ ਰਹੀ ਆ। ਬਾਬਾ ਜੀ, ਕਿੰਨਾ ਕੁ ਜਿਹੜਾ ਹੈਗਾ ਤੁਸੀਂ ਰਸਦ ਜਿਹੜੀ ਇਕੱਠੀ ਕੀਤੀ ਆ, ਇਹ ਕੀ ਕੀ ਹੈ ਇਹਦੇ ਵਿੱਚ ਤੇ ਕਿੰਨੀ ਕੁ ਹੈ, ਤੇ ਨਾਲ ਦੀ ਨਾਲ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਉਹਦੇ ਵਾਸਤੇ ਕਿਵੇਂ ਉਤਸ਼ਾਹ ਤੁਹਾਨੂੰ ਮਿਲਿਆ?
ਬਾਬਾ ਜੀ, ਰਸਤ ਜੀ ਸਾਰੀ ਹੈ ਜੀ, ਤਕਰੀਬਨ ਬਹੁਤ ਜ਼ਿਆਦਾ ਸੁੱਕੀ ਰਸਤ, ਜਲ ਹੋ ਗਿਆ ਵਿੱਚ ਆਰੋ ਵਾਲਾ, ਹੋਰ ਵੀ ਬ੍ਰੈਡ ਹੋ ਗਏ, ਤਕਰੀਬਨ ਤਕਰੀਬਨ ਸਾਰੀ ਰਸਤ ਆ ਕਿ ਵੀ ਖੰਡ ਹੋ ਗਈ, ਚਾਹ ਹੋ ਗਈ ਤੇ ਬਿਸਕੁਟ ਹੋ ਗਏ ਨਾਲ ਜੀ, ਤੇ ਤਕਰੀਬਨ ਸਾਰੀ ਸਮੱਗਰੀ ਹੈ ਟੋਟਲੀ ਜੀ, ਵੀ ਕੋਈ ਨਹੀਂ ਗੀ ਵੀ ਨਾ ਰਹੀ ਹੋਵੇ, ਕੋਈ ਰਹਿ ਗਈ ਹੋਵੇ ਤਾਂ ਕੀ ਕਹਿ ਸਕਦੇ ਹਾਂ ਵੀ ਤਕਰੀਬਨ ਸਾਰੀ ਕੀਤੀ ਹੈ ਜੀ ਪੂਰੀ।
ਤੇ ਕਿੰਨੇ ਕੁ ਸੇਵਾਦਾਰ ਤੁਹਾਡੇ ਨਾਲ ਜਾ ਰਹੇ ਆ?
ਸੇਵਾਦਾਰ ਜੀ ਤਕਰੀਬਨ ਬਹੁਤ ਜ਼ਿਆਦਾ ਜਾ ਰਹੇ ਆ, ਸੰਗਤਾਂ ਨਾਲ ਕੋਲੇ ਖੜੀਆਂ ਜੀ ਆਪਣੇ, ਤੁਹਾਡੇ ਤੁਸੀਂ ਕੈਮਰਾ ਮਾਰਿਆ ਹੀ ਹੈ, ਤੇ ਸਾਰੇ ਸੇਵਾਦਾਰ ਨੌਜਵਾਨ ਮੁੰਡੇ, ਇਹਨਾਂ ਨੇ ਉਤਸ਼ਾਹ ਉਤਸ਼ਾਹ ਬਹੁਤ ਦਿਖਾਇਆ ਇਹਨਾਂ ਨੇ ਇਹਨਾਂ ਨੇ ਉਤਸ਼ਾਹ ਦੇ ਨਾਲ ਹੀ ਇਹ ਅਸੀਂ ਉਪਰਾਲਾ ਕੀਤਾ ਜੀ।
ਜੀ।
ਤੇ ਤਾਂ ਹੀ
ਤੇ ਕਿਹੜੀ ਕਿਹੜੀ ਜਗ੍ਹਾ, ਕਿੱਧਰਲੇ ਏਰੀਆ 'ਚ ਤੁਸੀਂ ਜਾਣਾ?
ਅਸੀਂ ਮਖੂ ਏਰੀਏ 'ਚ ਜਾ ਰਹੇ ਹਾਂ। ਸਾਡੀ ਸੰਸਥਾ ਨਾਲ ਕੰਟੈਕਟ ਹੋਇਆ ਵਾ ਵੀ ਉਹਨਾਂ ਨੇ ਸਾਡੇ ਕੋਲੇ ਆ ਜਾਓ ਤੇ ਅਸੀਂ ਆਪ ਵੰਡਾਵਾਂਗੇ, ਕਿਸ਼ਤੀਆਂ ਉਹਨਾਂ ਦੇ ਕੋਲੇ ਹੈਗੀਆਂ ਵਾ।
ਹੂੰ ਜੀ।
ਪਹਿਲਾਂ ਵੀ ਉਹਨਾਂ ਕੋਲੇ ਜਾ ਚੁੱਕੇ ਨੇ ਪ੍ਰਬੰਧਕ ਤੇ ਸਾਨੂੰ ਉਹਨਾਂ ਨਾਲ ਕੰਟੈਕਟ ਹੋਇਆ, ਉਹ ਆਂਦੇ ਵੀ ਅਸੀਂ ਸਾਰਾ ਆਪਦੇ ਹੱਥੀਂ ਵੰਡਾਵਾਂਗੇ, ਕੋਈ ਇਹਦੇ ਵਿੱਚ ਅਸੀਂ ਇੱਕ ਘਰੇ ਲਾ ਕੇ ਨਹੀਂ ਆਉਣਾ, ਜਿਹੜੇ ਲੋੜਵੰਦ ਹੈ ਉਹਨਾਂ ਨੂੰ ਹੀ ਦਿੱਤਾ ਜਾਊਗਾ।
ਹੂੰ ਬਿਲਕੁਲ ਜੀ, ਇਹ ਜਿਹੜੀ ਨੌਜਵਾਨ ਨੇ ਬਹੁਤ ਸਿਆਣੀ ਗੱਲ ਕਹੀ ਆ ਵੀ ਕਈ ਥਾਵਾਂ ਤੇ ਹੁਣ ਉੱਥੇ ਚਰਚਾ ਚੱਲ ਰਹੀ ਆ, ਕਿਸੇ ਕਿਸਮ ਦਾ ਵਿਵਾਦ ਵੀ ਖੜਾ ਨਾ ਹੋਵੇ, ਇਸ ਤਰੀਕੇ ਦੇ ਨਾਲ ਅਸੀਂ ਵੀ ਅਪੀਲ ਕਰਦੇ ਹਾਂ, ਪਰੰਤੂ ਜਿਹੜੇ ਲੋੜਵੰਦ ਆ ਉਹਨਾਂ ਲੋਕਾਂ ਤੱਕ ਸਰਵੇਖਣ ਕਰਕੇ ਉਹਨਾਂ ਤੱਕ ਪਹੁੰਚ ਬਣਾ ਕੇ ਉਹਨਾਂ ਤੱਕ ਲੋੜੀਂਦੀਆਂ ਵਸਤੂਆਂ ਪਹੁੰਚਦੀਆਂ, ਕਿਉਂਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਮੰਗਣ ਨੂੰ ਤਿਆਰ ਨਹੀਂ ਹੁੰਦਾ, ਜਿਹੜਾ ਹੈਗਾ ਉਹ ਪਰਮਾਤਮਾ ਤੋਂ ਸੋਚਦਾ ਵੀ ਸਾਡਾ ਜਿਹੜਾ ਹੈਗਾ ਉਪਰਾਲਾ ਸਾਡੇ ਲਈ ਉੱਦਮ ਜਿਹੜਾ ਕਰਨ ਦਾ ਬਲ ਬਖਸ਼ੇ ਪਰਮਾਤਮਾ, ਤੇ ਅਸੀਂ ਜਿਹੜਾ ਹੈਗਾ ਆਪਦਾ ਕੰਮ ਕਰਕੇ ਆਪਣੇ ਰੂਪ ਦੇ ਵਿੱਚ ਜਿਹੜਾ ਹੈਗਾ ਜਿਹੜਾ ਕਮਾਈ ਕਰੀਏ ਤੇ ਨਾਲ ਦੀ ਨਾਲ ਜਿਹੜਾ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੀਏ। ਤੁਸੀਂ ਨੌਜਵਾਨਾਂ ਦੇ ਵਿੱਚ ਹੋ ਤੇ ਤੁਸੀਂ ਹੁਣ ਅੱਜ ਜਿਹੜਾ ਉੱਥੇ ਜਾ ਰਹੇ ਹੋ, ਆਪਣੇ ਹੱਥੀਂ ਸੇਵਾ ਕਰਨ ਦਾ ਤੁਸੀਂ ਫੁਰਨਾ ਬਣਾਇਆ। ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਬਾਘਾ ਪੁਰਾਣਾ ਦੇ ਵਿੱਚ ਬੜਾ ਉਤਸ਼ਾਹ ਹੁੰਦਾ, ਨਗਰ ਕੀਰਤਨ ਸਜਾਇਆ ਜਾਂਦਾ। ਫਿਰ ਜਦੋਂ ਹੁਣ ਇਹ ਤਬਦੀਲ ਹੋ ਗਿਆ, ਮਨ ਭਾਵਨਾਵਾਂ ਬਦਲ ਗਈਆਂ, ਤੁਸੀਂ ਕੀ ਮਹਿਸੂਸ ਕਰਦੇ ਆ? ਨੌਜਵਾਨ ਤੁਹਾਡੇ ਨਾਲ ਜਿਹੜੇ ਖੜੇ ਆ, ਇਹ ਕੀ ਸੋਚਦੇ ਅੱਜ ਦੇ ਇਸ ਸਮਾ ਲੈ ਕੇ ਪ੍ਰੋਗਰਾਮ ਨੂੰ ਲੈ ਕੇ?
ਇਹ ਇਹੀ ਸੋਚਦੇ ਆ ਜੀ, ਸਾਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵੀ ਇਹਨੂੰ ਸਜਾਉਣ ਦੀ ਅਸੀਂ ਅੱਜ ਉਹਨਾਂ ਲੋਕਾਂ ਦੀ ਸਹਾਇਤਾ ਕਰੀਏ ਜੋ ਹੜ੍ਹ ਦੀ ਮਾਰ ਹੇਠ ਆਏ ਆ, ਸਾਨੂੰ ਉਹਨਾਂ ਦੇ ਦੁੱਖ ਦੇ ਨਾਲ ਦੁੱਖ ਦੇ ਵਿੱਚ ਖੜਨਾ ਚਾਹੀਦਾ, ਮੋਢੇ ਨਾਲ ਮੋਢਾ ਜੋੜ ਕੇ ਖੜਨਾ ਚਾਹੀਦਾ, ਤਾਂ ਜੋ ਉਹ ਆਪਣੇ ਆਪ ਨੂੰ ਕਿਤੇ ਵੀ ਇਕੱਲਾ ਵੀ ਮਹਿਸੂਸ ਨਾ ਕਰਨ।
ਬਿਲਕੁਲ ਜੀ, ਇਹ ਜਿਹੜੀ ਅ, ਆਪਣੇ ਪੰਜਾਬੀਆਂ ਦੀ ਜਿਹੜੀ ਬਹੁਤ ਵੱਡੀ ਉਦਾਹਰਨ ਆ ਵੀ ਜਿੱਥੇ ਕਿਸੇ ਪੰਜਾਬੀ ਤੇ ਦੁੱਖ ਆਉਂਦਾ, ਉਹਦੇ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਆ ਸੰਗਤ ਸਾਰੀ ਖੜ ਜਾਂਦੀ ਆ, ਸਾਰੇ ਪੰਜਾਬੀ ਖੜ ਜਾਂਦੇ ਆ, ਵੀ ਉਹਨੂੰ ਐ ਨਾ ਮਹਿਸੂਸ ਹੋਵੇ ਵੀ ਮੈਂ ਅੱਜ ਮਾੜੀ ਘੜੀ ਦੇ ਵਿੱਚ ਇਕੱਲਾ। ਇਹਨਾਂ ਬੀਬੀਆਂ ਨੇ ਸਾਰੀਆਂ ਨੇ ਜਿਹੜਾ ਹੈਗਾ ਲੰਗਰ ਤਿਆਰ ਕੀਤਾ, ਬੱਚੀਆਂ ਨੇ ਜਿਹੜਾ ਹੈਗਾ ਪੂਰਾ ਉਤਸ਼ਾਹ ਦੇ ਨਾਲ ਆਪਣੀਆਂ ਜਿਹੜੀਆਂ ਮਾਵਾਂ ਦਾ, ਭੈਣਾਂ ਦਾ ਜਿਹੜਾ ਸਾਥ ਦਿੱਤਾ। ਨਾਲ ਦੀ ਨਾਲ ਨੌਜਵਾਨਾਂ ਨੇ ਬੜੇ ਸੁਚੱਜੇ ਢੰਗ ਨਾਲ ਪ੍ਰਬੰਧ ਕੀਤੇ ਆ। ਜਿਵੇਂ ਬਾਬਾ ਜੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਸੇਵਾਦਾਰ, ਬਾਬਾ ਜੀਵਨ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਆ, ਉਹਨਾਂ ਵੱਲੋਂ ਦੱਸਿਆ ਗਿਆ ਵੀ ਸੁੱਕਾ ਰਾਸ਼ਨ, ਦਾਲਾਂ ਜਿਵੇਂ ਅ, ਜਿਹੜੀਆਂ ਹੈਗੀਆਂ, ਉਸ ਤੋਂ ਬਾਅਦ ਬ੍ਰੈਡ ਆ, ਬਿਸਕੁਟ ਆ, ਅ, ਪਾਣੀ ਆ ਪੀਣ ਦੇ ਲਈ, ਉਸ ਤੋਂ ਬਾਅਦ ਖੰਡ ਆ, ਚਾਹ ਪੱਤੀ ਆ, ਇਸ ਤਰ੍ਹਾਂ ਦੇ ਜਿਹੜੇ ਹੈਗੇ ਉਪਰਾਲੇ ਕੀਤੇ ਗਏ ਆ। ਤੇ ਹੁਣ ਜਿਹੜੀ ਇਹ ਸੰਗਤ ਇਸ ਵੇਲੇ ਪੂਰੀ ਤਰ੍ਹਾਂ ਉਹਨਾਂ ਹੜ੍ਹ ਪੀੜਤ ਹਲਕੇ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਜਾ ਰਹੀ ਆ। ਸਭ ਤੋਂ ਵੱਡਾ ਉਪਰਾਲਾ ਇਹਨਾਂ ਨੇ ਇਹ ਕੀਤਾ ਵੀ ਉੱਥੋਂ ਜਿਹੜੀਆਂ ਅ, ਹੈਗੀਆਂ ਸੰਸਥਾਵਾਂ, ਜਿਹੜੀਆਂ ਬਹੁਤ ਸੁਚੱਜੇ ਢੰਗ ਨਾਲ ਉਹਨਾਂ ਕੋਲੇ ਰਸਤਾ ਪਹੁੰਚਾ ਰਹੀਆਂ, ਉਹਨਾਂ ਲੋਕਾਂ ਤੱਕ, ਪੀੜਤ ਪਰਿਵਾਰਾਂ ਤੱਕ ਪਹੁੰਚ ਕੇ ਉਹਨਾਂ ਦੇ ਨਾਲ ਇਹਨਾਂ ਨੇ ਤਾਲਮੇਲ ਕੀਤਾ, ਤਾਂ ਕਿ ਜਿਹੜਾ ਕਿਤੇ ਇੱਕ ਘਰੇ ਲਾਹ ਕੇ ਰਾਸ਼ਨ ਆਉਣ ਦੀ ਬਜਾਏ ਜਾਂ ਕਿਸੇ ਕੋਲੇ ਜ਼ਿਆਦਾ ਸਟਾਕ ਹੈਗਾ ਹੁੰਦਾ ਤਾਂ ਉਹਨਾਂ ਕੋਲੇ ਜੇਕਰ ਉਹ ਅ, ਪਹੁੰਚਾਇਆ ਜਾਂਦਾ ਬਾਰ-ਬਾਰ, ਤਾਂ ਉਹ ਸਾਰੀ ਚੀਜ਼ ਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖਦੇ ਵੀ ਉਹਨਾਂ ਲੋਕਾਂ ਤੱਕ ਕੋਸ਼ਿਸ਼ ਕੀਤੀ ਜਾਊਗੀ ਅ, ਰਾਸ਼ਨ ਪਹੁੰਚਾਉਣ ਦੀ, ਜਿਹੜੇ ਬੰਦੇ ਇਸ ਵੇਲੇ, ਜਿਹੜੇ ਪਰਿਵਾਰ ਲੋੜਵੰਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।